ਆਓ ਸਾਰੇ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਕੁਝ ਸਮਾਂ ਆਉਣ ਵਾਲੇ ਸ਼ਹੀਦੀ ਦਿਨਾਂ ਨੂੰ ਯਾਦ ਕਰਦੇ ਹੋਏ ਸ਼ਹੀਦਾਂ ਦੀ ਯਾਦ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਜੁੜਨ ਦਾ ਯਤਨ ਕਰੀਏ। ਹੁਣੇ ਹੁਣੇ ਪੰਜ ਬਾਣੀਆਂ ਦਾ ਨਿਤਨੇਮ ਜਾਪ ਆਪਾਂ ਸਰਵਣ ਕੀਤਾ, ਉਪਰੰਤ 5-7 ਮਿੰਟ ਹਰ ਰੋਜ਼ ਦੀ ਤਰ੍ਹਾਂ ਇਤਿਹਾਸਕ ਵਿਚਾਰ ਕਰਨ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਤਾਂ ਸਭ ਸੰਗਤਾਂ ਨੂੰ ਅੱਜ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ, ਜਿਨ੍ਹਾਂ ਦੀ ਸ਼ਹੀਦੀ ਦੀ ਯਾਦ ਵਿੱਚ ਆਪਾਂ ਸਾਰੇ ਜੁੜਦੇ ਹਾਂ। ਅੱਜ ਉਹਨਾਂ ਦਾ ਜਨਮ ਦਿਨ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚੌਥੇ ਪੁੱਤਰ, ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਅੱਜ ਜਨਮ ਦਿਨ ਹੈ। ਭਾਵੇਂ ਕਿ 1698 ਦੇ ਵਿੱਚ 12 ਦਸੰਬਰ ਨੂੰ ਮਾਤਾ ਜੀਤੋ ਜੀ ਦੀ ਕੁੱਖੋਂ ਬਾਬਾ ਫਤਿਹ ਸਿੰਘ ਦਾ ਜਨਮ ਹੋਇਆ ਸੀ। ਚਲੋ, ਤਿੱਥਾਂ ਦੀ ਵਾਧ ਘਾਟ ਦੇ ਕਾਰਨ ਅੱਜ 2 ਦਿਨਾਂ ਦਾ ਫਰਕ ਹੈ। ਅੱਜ 14 ਤਰੀਕ ਨੂੰ ਇਸ ਵਾਰ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਨ ਆ ਰਿਹਾ ਹੈ। ਤੇ ਸੋਚਣ ਵਾਲੀ ਗੱਲ ਹੈ, 1698 12 ਦਸੰਬਰ ਨੂੰ ਜਨਮ ਹੁੰਦਾ ਹੈ ਤੇ ਪ੍ਰਮਾਤਮਾ ਦਾ ਭਾਣਾ 1704 27 ਦਸੰਬਰ ਨੂੰ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਹੁਣ ਇੱਥੋਂ ਕਿਹਾ ਜਾਂਦਾ ਵੀ 6 ਸਾਲ ਦੀ ਉਮਰ ਸੀ, ਪਲੱਸ ਜਿਹੜੇ 15-16 ਦਿਨ ਉੱਤੇ ਚਲੇ ਜਾਂਦੇ ਨੇ, ਇਸ ਕਰਕੇ 7 ਸਾਲ ਵੀ ਕਿਹਾ ਜਾਂਦਾ ਹੈ। ਕਈ ਪ੍ਰਚਾਰਕ ਸਾਹਿਬਾਨ ਜਾਂ ਇਤਿਹਾਸਕਾਰ ਬੋਲਦੇ ਨੇ ਵੀ 7 ਸਾਲ ਦੀ ਉਮਰ ਸੀ ਜਾਂ 6 ਸਾਲ ਦੀ, ਪਰ ਕੋਈ ਬਹੁਤਾ ਫਰਕ ਨਹੀਂ। ਜੇ ਆਪਾਂ ਸੋਚੀਏ ਤੇ 6-7 ਸਾਲ ਉਮਰ ਕੋਈ ਬਹੁਤੀ ਵੱਡੀ ਨਹੀਂ ਹੁੰਦੀ। ਜਿਸ ਵੇਲੇ ਬਹੁਤ ਤਕੜਾ ਇਲਾਕੇ ਦਾ ਸੂਬੇਦਾਰ ਹੁਕਮਰਾਨ ਵਜ਼ੀਰ ਖਾਂ, ਉਹਦੇ ਭਰੇ ਦਰਬਾਰ ਦੇ ਵਿੱਚ ਹਿੱਕ ਥਾਪੜ ਕੇ ਸਵਾਲ ਜਵਾਬ ਕਰਨੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ। 6 ਸਾਲ ਦੇ ਬੱਚਿਆਂ ਨੂੰ ਕਿੰਨੀ ਕੁ ਮੱਤ ਹੁੰਦੀ ਹੈ, ਉਹ ਵੀ ਅੱਜ ਤੋਂ 325 ਸਾਲ ਪਹਿਲਾਂ। ਪਰ ਇੱਕ ਗੱਲ ਸੀ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਹੁੰਦਾ ਹੈ, ਪਰਮਾਤਮਾ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਜਨਮ ਤੋਂ ਹੀ ਸਿਆਣੇ ਹੁੰਦੇ ਨੇ।
ਉਹਨਾਂ ਨੂੰ ਸਿਆਣੇ ਬਣਨ ਦੀ ਲੋੜ ਨਹੀਂ, ਉਹਨਾਂ ਨੂੰ ਬਦਾਮ ਖਾਣ ਦੀ ਲੋੜ ਨਹੀਂ, ਉਹਨਾਂ ਨੂੰ ਸਿੱਖਿਆ ਲੈਣ ਦੀ ਲੋੜ ਨਹੀਂ ਪੈਂਦੀ। ਜਿਵੇਂ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆ ਵਿੱਚ ਆਏ, ਜਨਮ ਤੋਂ ਹੀ ਪੜ੍ਹੇ ਪੜ੍ਹਾਏ ਸੀ, ਉਹਨਾਂ ਨੂੰ ਪੜ੍ਹਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਨੂੰ ਸੰਸਾਰ ਦੇ ਵਿੱਚ ਇੱਕ ਖਾਸ ਕੰਮ ਕਰਨ ਦੇ ਲਈ ਭੇਜਿਆ ਹੈ। ਉਹ ਰੱਬੀ ਦੈਵੀ ਗੁਣਾਂ ਵਾਲੀਆਂ ਰੂਹਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦੁਨੀਆ ਦੇ ਵਿੱਚ ਇਹੋ ਜਿਹੇ ਕੰਮ ਕਾਜ ਕਰਨ ਦੇ ਲਈ ਜਨਮ ਦਿੰਦਾ ਹੈ। ਇਸ ਕਰਕੇ ਸਾਹਿਬਜ਼ਾਦੇ ਸਾਡੇ ਸਾਰੇ ਦੁਨੀਆ ਦੇ ਲੋਕਾਂ ਵਾਸਤੇ ਬਾਬੇ ਨੇ। ਜਦੋਂ ਬੋਲਿਆ ਜਾਂਦਾ ਤਾਂ ਉਦੋਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਬੋਲਿਆ ਜਾਂਦਾ ਹੈ। ਤੇ ਬਾਬਾ ਕੌਣ ਹੁੰਦਾ ਹੈ? ਬਾਬਾ ਹੁੰਦਾ ਜਿਹੜਾ ਪਿਓ ਦਾ ਪਿਓ ਹੋਵੇ, ਜਾਣੀ ਕਿ ਸ਼ੁਭ ਗੁਣਾਂ ਵਾਲੇ ਨੂੰ, ਚੰਗੀ ਮੱਤ ਵਾਲੇ ਨੂੰ। ਗੁਰੂ ਘਰ ਦੇ ਵਿੱਚ ਆਪਾਂ ਕਿਸੇ ਨੂੰ ਬਾਬਾ ਕਹਿੰਦੇ ਹਾਂ, ਉਹਨੂੰ ਤਾਂ ਕਿਹਾ ਜਾਂਦਾ ਵੀ ਇਹਦੇ ਵਿੱਚ ਚੰਗੇ ਗੁਣ ਨੇ, ਕਿਉਂਕਿ ਵੱਡੇ ਵਡੇਰਿਆਂ ਦੇ ਵਿੱਚ ਚੰਗੇ ਗੁਣ ਹੁੰਦੇ ਨੇ, ਬਾਪ ਤੇ ਬਾਪ ਤੋਂ ਬਾਪ ਵਿੱਚ ਵੀ ਚੰਗੇ ਗੁਣ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਬਾਬਾ ਕਿਹਾ ਜਾਂਦਾ ਹੈ। ਇਹ ਸਤਿਕਾਰਯੋਗ ਸ਼ਬਦ ਨੇ। ਭਾਵੇਂ ਕਿ ਬਾਬਾ ਫਤਿਹ ਸਿੰਘ ਜੀ ਦੀ ਉਮਰ ਬਹੁਤ ਛੋਟੀ ਸੀ, ਪਰ ਉਹਨਾਂ ਦੇ ਜਿਹੜੇ ਗੁਣ ਸੀ, ਕਾਰਨਾਮੇ ਕੀਤੇ, ਉਹ ਸਾਰੇ ਸੰਸਾਰ ਦੇ ਸਿਆਣੇ ਲੋਕਾਂ ਨਾਲੋਂ ਸਿਆਣੇ ਸੀ। ਇਸ ਕਰਕੇ ਉਹਨਾਂ ਨੂੰ ਬਾਬੇ ਦਾ ਦਰਜਾ ਦਿੱਤਾ ਗਿਆ। ਕਲਗੀਧਰ ਦੇ ਸਾਹਿਬਜ਼ਾਦੇ ਨੇ, ਉਹਨਾਂ ਦੇ ਸੁਪੁੱਤਰ ਨੇ। ਭਾਵੇਂ ਕਿ ਉਸ ਵੇਲੇ ਬਹੁਤ ਵਿਦਵਤਾ ਰੱਖਣ ਵਾਲੇ ਕਵੀ ਜਨ, 52 ਕਵੀ ਕਲਗੀਧਰ ਦੇ ਦਰਬਾਰ ਵਿੱਚ ਸਨ, ਪਰ ਉਹਨਾਂ ਨੂੰ ਬਾਬੇ ਨਹੀਂ ਆਖਿਆ ਗਿਆ, ਉਹਨਾਂ ਨੂੰ ਕਵੀ ਆਖਿਆ ਗਿਆ, ਕਿਉਂਕਿ ਉਹ ਇੱਕ ਕਵਿਤਾ ਦਾ ਗਾਇਨ ਹੀ ਕਰ ਸਕਦੇ ਸੀ। ਖੈਰ, ਇਹ ਆਪਣਾ ਵਿਸ਼ਾ ਨਹੀਂ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਅੱਜ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਆਓ ਉਹਨਾਂ ਦੇ ਜਨਮ ਦਿਹਾੜੇ ਦੀ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਸਮਾਂ ਨਾ ਲੈਂਦੇ ਹੋਏ ਆਪਾਂ ਸਭ ਰਲ ਮਿਲ ਕੇ ਸ਼ਹੀਦਾਂ ਦੀ ਯਾਦ ਵਿੱਚ ਜੁੜੀਏ। ਧੰਨ ਮਾਂ ਜੀਤਾ ਜੀ, ਜਿਨ੍ਹਾਂ ਦੀ ਕੁੱਖੋਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸੁਪੁੱਤਰ ਪੈਦਾ ਹੋਏ। ਪਰ ਜਦੋਂ ਮਾਂ ਜੀਤਾ ਨੂੰ ਪਤਾ ਲੱਗਿਆ ਕੁਝ ਸਮੇਂ ਬਾਅਦ ਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪੁੱਤਰਾਂ ਨੇ ਨੀਹਾਂ ਵਿੱਚ ਸ਼ਹਾਦਤਾਂ ਦੇ ਦੇਣੀਆਂ ਨੇ ਤੇ ਦੋ ਵੱਡੇ ਪੁੱਤਰਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਣਾ ਹੈ, ਇਹ ਸਾਰਾ ਕੁਝ ਜਦੋਂ ਮਾਤਾ ਜੀਤਾ ਜੀ ਨੇ ਮਹਿਸੂਸ ਕੀਤਾ ਤਾਂ ਉਸ ਵੇਲੇ ਆਪਣੀ ਸੱਸ ਮਾਂ ਗੁਜਰ ਕੌਰ ਜੀ ਦੇ ਗੋਦ ਵਿੱਚ ਸਿਰ ਰੱਖ ਕੇ ਮਾਂ ਜੀਤਾ ਜੀ ਨੇ ਆਖਿਆ ਸੀ, ਮਾਤਾ ਜੀ, ਅੱਜ ਮੈਂ ਇਹੋ ਜਿਹਾ ਸਾਰਾ ਕੁਝ ਵੇਖਿਆ ਹੈ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਵੀ ਇਹ ਸਾਰਾ ਕੁਝ ਸੁਣਦੇ ਨੇ।
ਕੀ ਜੋ ਮੈਂ ਸੁਪਨੇ ਦੇ ਵਿੱਚ ਵੇਖਿਆ ਇਹ ਹੋਵੇਗਾ? ਤੇ ਮਾਂ ਗੁਜਰ ਕੌਰ ਜੀ ਕਹਿੰਦੇ, ਮੈਂ ਵੀ ਇਹ ਸਾਰਾ ਕੁਝ ਵੇਖਿਆ, ਜਾਣਦੀ ਹਾਂ। ਕਲਗੀਧਰ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਜੀਤਾ, ਜੋ ਕੁਝ ਤੂੰ ਅੱਜ ਦੇਖਿਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਹੋਣਾ ਹੈ। ਤੇ ਫਿਰ ਮਾਤਾ ਜੀਤ ਕੌਰ ਜੀ ਔਰ ਮਾਤਾ ਜੀਤੋ ਨੇ ਆਖਿਆ, ਸਤਿਗੁਰੂ, ਜੇ ਇਹ ਸਾਰਾ ਕੁਝ ਹੋਣਾ ਹੈ, ਫਿਰ ਜਿਨ੍ਹਾਂ ਬੱਚਿਆਂ ਨੂੰ ਮੈਂ ਜਨਮ ਦਿੱਤਾ ਹੈ, ਮੈਂ ਇਹਨਾਂ ਦੀਆਂ ਸ਼ਹਾਦਤਾਂ ਆਪਣੀਆਂ ਅੱਖਾਂ ਨਾਲ ਨਹੀਂ ਵੇਖ ਸਕਾਂਗਾ। ਇਸ ਕਰਕੇ ਕਿਰਪਾ ਕਰੋ, ਮੈਨੂੰ ਆਗਿਆ ਦਿਓ, ਮੈਂ ਦੁਨੀਆ ਵਿੱਚੋਂ ਸਵਾਸ ਪੂਰੇ ਕਰ ਲਵਾਂ। ਤੇ ਆਪਣੇ ਕੁਝ ਹੀ ਮਹੀਨਿਆਂ ਦੇ ਛੋਟੇ ਪੁੱਤਰ ਬਾਬਾ ਫਤਹਿ ਸਿੰਘ ਜੀ, ਕਈ ਲੋਕ ਸਵਾ ਕੁ ਸਾਲ ਦਾ ਕਹਿੰਦੇ ਨੇ, ਚਲੋ ਜੋ ਵੀ ਸੀ, ਨਿੱਕਾ ਜਿਹਾ ਬੱਚਾ ਦੁੱਧ ਚੁੰਘਦਾ ਸਾਹਿਬਜ਼ਾਦਾ ਬਾਬਾ ਫਤਹਿ ਸਿੰਘ ਜੀ ਨੂੰ ਆਪਣੀ ਸੱਸ ਮਾਂ ਗੁਜਰ ਦੀ ਝੋਲੀ ਪਾ ਕੇ ਮਾਤਾ ਜੀਤੋ ਜੀ ਦੁਨੀਆ ਤੋਂ ਸੱਚਖੰਡ ਪਿਆਨੇ ਕਰ ਗਏ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਵੱਡਾ ਪਹਾੜ ਸੀ ਬਾਬਾ ਫਤਹਿ ਸਿੰਘ ਜੀ ਦੇ ਉੱਤੇ, ਜਿਨ੍ਹਾਂ ਨੇ ਹਜੇ ਚੰਗੀ ਤਰ੍ਹਾਂ ਮਾਂ ਦਾ ਚਿਹਰਾ ਵੀ ਨਹੀਂ ਦੇਖਿਆ ਵੀ ਮਾਂ ਕਿਹੋ ਜਿਹੀ ਸੀ। ਉਹ ਅੱਖਾਂ ਨੇ ਤੱਕਿਆ ਵੀ ਨਹੀਂ ਇੰਨਾ ਚੱਜ ਦੇ ਨਾਲ ਵੀ ਮਾਂ ਕਿੱਦਾਂ ਦੀ ਹੁੰਦੀ ਹੈ, ਚਿਹਰਾ ਵੀ ਚੇਤੇ ਨਹੀਂ ਸੀ। ਤੇ ਉਹਨਾਂ ਦੀਆਂ ਉਮਰਾਂ ਵੀ ਨਿੱਕੀਆਂ ਨਿੱਕੀਆਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਹੋਣਾ ਪਿਆ, ਸ਼ਹੀਦ ਹੋਏ, ਪਰ ਜਜ਼ਬੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਿੱਤੇ ਹੋਏ ਤੇ ਗੁੜ੍ਹਤੀ ਮਾਂ ਗੁਜਰ ਕੌਰ ਦੀ ਦਿੱਤੀ ਹੋਈ, ਉਹ ਬੱਚੇ ਨਿਡਰ ਸਨ, ਕਦੇ ਡਰਨ ਵਾਲੇ, ਕਦੇ ਢਹਿਣ ਵਾਲੇ ਨਹੀਂ ਸੀ। ਇਸ ਕਰਕੇ ਆਓ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਆਪਾਂ ਹਰ ਰੋਜ਼ ਜਿੰਨਾ ਸਮਾਂ ਮਿਲਦਾ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ। ਤੇ ਹਰ ਇੱਕ ਵਿਅਕਤੀ ਨੂੰ, ਦੁਨੀਆ ਦੇ ਵਿੱਚ ਹਰ ਇੱਕ ਵਿਅਕਤੀ ਨੂੰ, ਹਿੰਦੁਸਤਾਨ ਦੇ ਨੂੰ ਖਾਸ ਕਰਕੇ ਉਹਨਾਂ ਦੀ ਯਾਦ ਵਿੱਚ ਜੁੜਨਾ ਚਾਹੀਦਾ ਹੈ, ਕਿਉਂਕਿ ਹਿੰਦੁਸਤਾਨ ਦੇ ਲੋਕ ਬਾਬਿਆਂ ਦੇ ਕਰਜ਼ਾਈ ਨੇ। ਜੇ ਉਹ ਸ਼ਹਾਦਤਾਂ ਨਾ ਦੇ ਕੇ ਜਾਂਦੇ, ਸਿਰਾਂ ਦਾ ਮੁੱਲ ਨਾ ਪਵਾਉਂਦੇ, ਤਾਂ ਅੱਜ ਅਸੀਂ ਲਾਇਕ ਨਹੀਂ ਸੀ ਹੋਣਾ, ਭੇਡਾਂ ਬੱਕਰੀਆਂ ਦੇ ਵਾਂਗ ਹੋਣਾ ਸੀ। ਇਸ ਕਰਕੇ ਆਓ ਉਹਨਾਂ ਪਿਆਰੇ ਬਾਬਿਆਂ ਦੀ ਯਾਦ ਵਿੱਚ ਜੁੜੀਏ। ਗੁਰੂ ਕੇ ਇਤਿਹਾਸ ਦੀ ਵਿਚਾਰ ਕਰਦੇ ਹਾਂ। ਅਨੇਕ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣਯੋਗ ਹੈ, ਬਖਸ਼ਣਾ। ਸ਼ੁੱਧਤਾ ਦੀ ਅਰਦਾਸ ਅੰਤ ਵਿੱਚ ਸਾਰੇ ਰਲ ਮਿਲ ਕੇ ਕਰਾਂਗੇ। ਤੇ ਸਭਨਾਂ ਨੂੰ ਬੇਨਤੀ, ਭਾਵੇਂ ਕਿ ਮੌਸਮ ਬਹੁਤ ਜ਼ਿਆਦਾ ਅੱਜ ਫਰਕ ਪੈ ਗਿਆ, ਧੁੰਦ ਪੈਣੀ ਸ਼ੁਰੂ ਹੋ ਗਈ, ਚੇਂਜ ਹੋ ਗਿਆ, ਫਿਰ ਵੀ ਤੁਸੀਂ ਸਾਰੇ ਰਲ ਮਿਲ ਕੇ ਯਤਨ ਕਰੋ, ਯਾਦ ਕਰੋ ਉਹ 21 ਦਸੰਬਰ ਦੀ ਰਾਤ, 20 ਦੀ ਰਾਤ ਨੂੰ ਤੁਰਦੇ ਨੇ ਤੇ 21 ਦਸੰਬਰ ਦੀ ਰਾਤ ਸਵੇਰ ਸਾਰੀ ਮਾਂ ਗੁਜਰ ਦੀ ਯਾਦ ਕਰਕੇ ਦੇਖੋ, ਜਦੋਂ ਸਰਸਾ ਨਦੀ ਦੇ ਵਿੱਚੋਂ ਸਿੰਘ ਨਿਕਲ ਜਾਂਦੇ ਨੇ ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਜੀ ਦੇ ਨਾਲ, ਗਿੱਲੇ ਕੱਪੜਿਆਂ ਦੇ ਵਿੱਚ ਸਾਰਾ ਦਿਨ ਪੈਂਡਾ ਤੈਅ ਕਰਦੇ ਰਹਿੰਦੇ ਨੇ। 21 ਦਸੰਬਰ ਦਾ ਦਿਨ, ਸਾਰਾ ਦਿਨ ਜੰਗਲ ਦੀ ਪਗਡੰਡੀ ਤੁਰਦੇ ਜਾਂਦੇ ਨੇ ਤੇ 21 ਦਸੰਬਰ ਦੀ ਰਾਤ ਫਿਰ ਉਸੇ ਗਿੱਲੇ ਕੱਪੜਿਆਂ ਦੇ ਵਿੱਚ ਸੁੱਤੇ ਨੇ ਮਾਂ ਗੁਜਰ ਕੌਰ ਤੇ ਸਾਹਿਬਜ਼ਾਦੇ। ਇਹ ਸੋਚ ਕੇ ਦੇਖੋ ਵੀ ਉਦੋਂ ਕਿੰਨੀ ਠੰਡ ਹੋਵੇਗੀ ਤੇ ਅੱਜ ਤਾਂ ਬਹੁਤ ਜ਼ਿਆਦਾ ਫਰਕ ਹੈ, ਹਾਲਾਤ ਬਹੁਤ ਠੀਕ ਨੇ, ਅਸੀਂ ਕੁੰਡੇ ਜਿੰਦੇ ਲਾ ਕੇ ਰਜਾਈਆਂ 'ਚ ਅੰਦਰ ਸੌਂ ਜਾਈਦਾ। ਤੇ ਉਹਨਾਂ ਵੱਲ ਤੱਕੋ ਜਿਨ੍ਹਾਂ ਨੇ ਸਾਰਾ ਸਾਰਾ ਦਿਨ ਤੇ ਰਾਤ ਗਿੱਲੇ ਕੱਪੜਿਆਂ ਦੇ ਵਿੱਚੋਂ ਦੀ ਹੰਢਾਈ ਹੋਵੇ। 37 ਘੰਟੇ ਕਹਿ ਦੇਣੇ ਦੀ ਗੱਲ ਹੈ। ਆਓ ਮੈਂ ਸਮਾਂ ਨਾ ਲਵਾਂ, ਸਭ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਵਾਹਿਗੁਰੂ ਸ਼ਬਦ ਜਾਪ ਦੇ ਵਿੱਚ ਜੁੜੀਏ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸੰਗਤ ਜ਼ਰੂਰ ਪ੍ਰਵਾਨ ਕਰਿਓ, ਮਾਫ ਕਰਿਓ ਤੇ ਬੇਨਤੀ ਜੋ ਕੀਤੀ ਹੈ ਵੀ ਵੱਧ ਤੋਂ ਵੱਧ ਟਾਈਮ ਗੁਰੂ ਸ਼ਬਦ ਦੇ ਵਿੱਚ ਆ ਕੇ ਜੁੜਨ ਦਾ ਯਤਨ ਕਰੀਏ, ਸੁਭਾਅ ਬਣਾਈਏ। ਆਓ ਹੁਣ ਸਾਰੇ ਰਲ ਮਿਲ ਕੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ ਜੀ। ਸਾਰੇ ਪਿਆਰ ਨਾਲ ਜਪੋ। ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।